ਹਾਂਜੀ ਬਾਈ, ਅੱਜ ਆਪਾਂ ਨਾ ਪਸ਼ੂ ਚੈੱਕ ਕਰਾਏ ਸੀਗੇ ਆਪਣੇ, ਪੀਡੀ ਕਰਾਈ ਸੀਗੀ ਬਾਈ ਦਾਰੇ ਤੋਂ, ਚੈਨੇ ਵਾਲੇ ਤੋਂ। ਆਪਣੇ ਫਾਰਮ ਤੇ ਇਹੀ ਵਿਜ਼ਿਟ ਕਰਦੇ ਨੇਗੇ ਤੇ ਸਾਰੀ ਨੌਲੇਜ ਵੀ ਇਹੀ ਦਿੰਦੇ ਹੁੰਦੇ ਹੈਗੇ ਆਪਾਂ ਨੂੰ। ਜੇ ਕੋਈ ਕੇਸ ਜਾਂ ਕੋਈ ਮੈਡੀਸਨ ਲਾਉਣੀ ਹੋਵੇ ਤਾਂ ਬਾਈ ਆਪਾਂ ਨੂੰ ਦੱਸ ਦਿੰਦਾ ਹੁੰਦਾ ਤੇ AI ਆਪਣੇ ਬਾਈ ਕਰਦਾ ਹੁੰਦਾ ਸਾਰੀ ਪਸ਼ੂਆਂ ਦੀ। ਤੇ ਬਹੁਤ ਚੰਗਾ ਸੀਮਨ ਰੱਖਦੇ ਆ ਆਪਣੇ ਕੋਲੇ। ਬੱਚੀ ਦੇ ਬੱਚੀਆਂ ਤਿੰਨੇ ਬਾਈ ਨੇ AI ਕਰੀ ਹੋਈ ਸੀ ਸਾਰੇ ਬੱਚੇ। ਤਕਰੀਬਨ 3 ਸਾਲ ਹੋ ਗਏ ਆਪਣੇ ਕੋਲੇ ਬਾਈ ਨੂੰ ਆਉਂਦੇ ਨੂੰ। ਤੇ ਅੱਜ ਆਪਣੇ ਪਸ਼ੂ ਚੈੱਕ ਕਰੇ ਸੀਗੇ, ਚਾਰ ਪਸ਼ੂਆਂ ਦੇ ਸੀਮਨ ਲਾਏ ਸੀ ਤੇ 60 ਦਿਨਾਂ ਤੋਂ ਆਪਾਂ ਪਸ਼ੂ ਚੈੱਕ ਕਰੇ ਨੇਗੇ ਤੇ ਚਾਰੇ ਦੇ ਚਾਰੇ ਗੱਭਣ ਨਿਕਲੇ ਆ। ਤੇ ਬਾਕੀ ਬਾਈ ਦੱਸ ਦੇਣਗੇ ਤੁਹਾਨੂੰ।
ਸੋ ਵੀਰੋ, ਮੈਂ ਪਸ਼ੂ ਪਾਲਣ ਮਹਿਕਮੇ 'ਚ AI worker ਹਾਂ। ਕਾਫੀ ਟਾਈਮ ਤੋਂ ਸਾਨੂੰ ਮਹਿਕਮੇ ਨੇ ਟ੍ਰੇਨ ਕਰਾਈ ਹੋਈ ਹੈ AI worker ਦੀ। ਚੰਗਾ ਸੀਮਨ ਰੱਖਦੇ ਹਾਂ ਆਪਾਂ, ਜੇ ਕੋਈ ਲੋੜ ਆ ਕਿਸੇ ਨੇ AI ਕਰਵਾ ਸਕਦਾ।
ਠੀਕ ਹੈ ਜੀ।
ਹਾਂ।
ਹਾਂਜੀ ਬਾਈ, ਜਿਵੇਂ ਤੁਹਾਨੂੰ ਪਤਾ ਹੀ ਆ ਨਾ ਵੀ ਅੱਜ ਆਪਾਂ ਆਪਣੇ ਪਸ਼ੂ ਚੈੱਕ ਕਰਾਏ ਸੀਗੇ, ਚਾਰ ਪਸ਼ੂ ਚੈੱਕ ਕਰਾਏ ਸੀਗੇ ਤੇ ਚਾਰੇ ਦੇ ਚਾਰੇ ਵੀ ਗੱਭਣ ਨਿਕਲੇ ਨੇਗੇ। ਇਹਦੇ 'ਚ ਬਈ ਸਾਰਿਆਂ ਤੋਂ ਵੱਡੀ ਗੱਲ ਇਹੀ ਹੁੰਦੀ ਹੈਗੀ ਵੀ ਆਪਣੇ ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ ਵੀ ਆਪਣੇ ਛੇਤੀ ਕਦੇ ਰਿਪੀਟਰ ਵਾਲੀ ਕੋਈ ਸਮੱਸਿਆ ਆਈ ਨਹੀਂ ਹੈਗੀ ਗੀ। ਆਪਣੇ ਪਸ਼ੂ ਰਿਪੀਟ ਬਹੁਤ ਅਸੂਆਂ ਦੀ ਬਾਹਰੋਂ ਆਪਾਂ ਰਿਪੀਟਰ ਪਸ਼ੂ ਲਿਆ ਕੇ ਘਰੇ ਸਵਾ ਲੈਂਦੇ ਆ। ਜਿਹੜੇ ਆਪਣੇ ਘਰੇ ਪਸ਼ੂ ਰੱਖੇ ਹੋਏ ਨੇਗੇ ਪਰਮਾਨੈਂਟ ਦੁੱਧ ਤੇ, ਉਹਨਾਂ 'ਚ ਕਦੇ ਰਿਪੀਟਰ ਦੀ ਸਮੱਸਿਆ ਆਈ ਨਹੀਂ ਹੈਗੀ। ਬਾਕੀ ਕਰਨਾ ਕਰਾਉਣਾ ਤਾਂ ਚਲੋ ਹਨਾ ਪ੍ਰਮਾਤਮਾ ਦੇ ਸਾਰੇ ਦੀ ਗੱਲ ਆ, ਪਰ ਸਭ ਤੋਂ ਵੱਡੀ ਗੱਲ ਹੁੰਦੀ ਆ ਮਿਹਨਤ ਦੀ ਤੇ ਬੰਦੇ ਦੀ ਨੌਲੇਜ ਦੀ। ਤੇ ਬਾਹਲੇ ਬਾਈ ਪੁੱਛਣ ਲੱਗ ਜਾਂਦੇ ਆ ਵੀ ਪਸ਼ੂ ਰਿਪੀਟ ਕਰਦੇ ਹੈਗੇ ਵੀ ਉਹਦੇ ਲਈ ਅਸੀਂ ਕੀ ਕਰੀਏ ਜਾਂ ਕੀ ਤੁਸੀਂ ਕੀ ਵਰਤਦੇ ਹੋਗੇ। ਆਪਾਂ ਨੂੰ ਬਈ ਕੰਜ਼ੰਪਸ਼ਨ ਰੇਟ ਬਹੁਤ ਵਧੀਆ ਮਿਲਦਾ ਤੇ ਆਪਾਂ ਇੱਕ ਪਸ਼ੂ ਦੇ ਇੱਕ ਸਟਰਾ ਹੀ ਲਾਉਂਦੇ ਹੁੰਦੇ ਆ। ਇੱਕ ਸਟਰਾ ਤੇ ਆਪਣੇ ਪਰਮਾਤਮਾ ਦੀ ਕਿਰਪਾ, ਗਾਵਾਂ ਦੇ ਵੀ ਬਸ ਇੱਕ ਸਟਰਾ ਹੀ ਲਾਉਣ ਦੀ ਲੋੜ ਪੈਂਦੀ ਹੈ, ਇੱਕ ਸਟਰਾ ਨਾਲ ਹੀ ਰਹਿ ਜਾਂਦੀਆਂ ਨੇਗੀਆਂ, ਕਨਸੀਵ ਕਰ ਜਾਂਦੀਆਂ ਨੇਗੀਆਂ। ਸਭ ਤੋਂ ਮੇਨ ਫੋਕਸ ਤਾਂ ਆਪਣਾ ਹੁੰਦਾ ਮਿਨਰਲ ਮਿਕਸਚਰ ਤੇ, ਮੇਨ ਫੋਕਸ ਹੀ ਮਿਨਰਲ ਮਿਕਸਚਰ ਤੇ ਆ। ਤੇ ਦੂਜਾ ਹੋ ਗਿਆ ਡਾਈਟ ਪਲਾਨ। ਇੱਕ ਆਪਾਂ ਕਦੇ ਵੀ ਨਾ ਬਾਜ਼ਾਰ ਵਾਲੀ ਫੀਡ ਤੇ ਨਹੀਂ ਰਹੇ ਕਿਸੇ ਵੀ ਬ੍ਰਾਂਡ ਤੇ, ਕਾਰਗਿਲ ਲਾ ਲਓ, ਟਵਾਣਾ ਲਾ ਲਓ, ਤਾਰਾ ਲਾ ਲਓ, ਕੋਈ ਮਰਜ਼ੀ ਹੈ। ਮੈਂ ਮਾੜਾ ਕਿਸੇ ਨੂੰ ਨਹੀਂ ਕਹਿੰਦਾ, ਆਪਾਂ ਵੀ ਵਰਤਦੇ ਆ ਨਾਲ, ਹੁਣ ਆਪਾਂ ਟਵਾਣਾ ਵਰਤੀ ਜਾਂਦੇ ਆ, ਬਹੁਤ ਚਿਰ ਹੋ ਗਿਆ। ਪਰ ਕੱਲੀ ਬਾਜ਼ਾਰ ਵਾਲੀ ਫੀਡ ਤੇ ਨਾ ਰਹੋ ਤੇ ਕੱਲੀ ਆਪਦੀ ਬਣਾਈ ਹੋਈ ਤੇ ਵੀ ਨਾ ਰਹੋ। ਜੇ ਮੱਝਾਂ ਦਾ ਕੰਮ ਕਰਨਾ, ਜਿਹੜੀ ਆਪਾਂ ਆਪਦੀ ਬਣਾਈ ਹੋਈ ਫੀਡ ਹੈ ਉਹਦੇ 'ਚ ਕੀ ਚੱਕਰ ਹੁੰਦਾ, ਅਨਾਜ ਹੁੰਦਾਗਾ, ਆਪਾਂ ਕੱਚਾ ਅਨਾਜ ਐਸੇ ਤਰ੍ਹਾਂ ਹੀ ਦਲਾ ਲਿਆਉਂਦੇ ਆਂਗੇ, ਉਹ ਪਸ਼ੂਆਂ ਨੂੰ ਬਹੁਤ ਜ਼ਿਆਦਾ ਮੋਟਾ ਕਰ ਦਿੰਦਾ ਮੱਝਾਂ ਨੂੰ। ਜਦੋਂ ਅਸੈਸ ਬਾਹਲਾ ਪਸ਼ੂ ਰਾਜੀ ਵੀ ਮਾੜਾ ਤੇ ਬਾਹਲਾ ਲਿੱਸਾ ਵੀ ਮਾੜਾ। ਜਦੋਂ ਪਸ਼ੂ ਤੇ ਨਜਾਇਜ਼ ਹੀ ਫੈਟ ਚੜਨ ਲੱਗ ਗਈ, ਉਦੋਂ ਵੀ ਪਸ਼ੂ ਦੁੱਧ ਦਿੰਦੇ ਨਹੀਂ ਹੈਗੇ ਪ੍ਰੋਪਰ ਤੇ ਕਨਸੀਵ ਵੀ ਨਹੀਂ ਕਰਦੀਆਂ ਗੀਆਂ। ਇਸ ਕਰਕੇ ਆਪਾਂ ਦੋਨੇ ਦਿੰਨੇ ਹੁੰਨੇ ਆਗੇ। ਦੂਜਾ ਬਾਕੀ ਫੀਡ ਦਾ ਤਾਂ ਆਪਾਂ ਕਈ ਵਾਰੀ ਪਾ ਹੀ ਦਿੱਤਾ। ਦੇਖੋ ਆਪਾਂ ਨਾਲ ਟਵਾਣਾ ਚੱਲਦੀ ਹੈਗੀ ਆਪਣੇ, ਤੇ ਟਵਾਣਾ ਦੇ ਨਾਲ ਆਪਣੇ ਛੋਲਿਆਂ ਦੀ ਚੂਰੀ ਹੋ ਗਈ, ਛੋਲਿਆਂ ਦਾ ਖੰਡਾ, ਕਣਕ ਮੱਕੀ ਦੀ ਲੇਟੀ, ਵੜੇਵਿਆਂ ਦੀ ਖਲ, ਸਰੋਂ ਦੀ ਖਲ, ਨਾਲ ਮਿਨਰਲ ਮਿਕਸਚਰ ਹੋ ਗਿਆ, ਬਫਰ ਹੋ ਗਿਆ, ਇਹ ਚੀਜ਼ਾਂ ਹੋ ਗਈਆਂ। ਤੇ ਇੱਕ ਮਿਨਰਲ ਮਿਕਸਚਰ ਦਾ ਕਈ ਬਾਈਆਂ ਨੂੰ ਬਹੁਤ ਜ਼ਿਆਦਾ ਡਾਊਟ ਰਹਿੰਦਾ ਗਾ ਵੀ ਜਿਵੇਂ ਦੇਖੋ ਆਪਾਂ ਬਦਲਦੇ ਰਹਿੰਦੇ ਆ, ਵੀ 3-4 ਮਹੀਨਿਆਂ ਤੋਂ ਆਪਾਂ ਮਿਨਰਲ ਮਿਕਸਚਰ ਬਦਲ ਦਿੰਦੇ ਆ।
ਇਹਦਾ ਬਦਲਣ ਦਾ ਇਹ ਕਾਰਨ ਨਹੀਂ ਹੁੰਦਾ ਗਾ ਵੀ ਆਪਾਂ ਨੂੰ ਰਿਜ਼ਲਟ ਨਹੀਂ ਮਿਲਦਾ। ਰਿਜ਼ਲਟ ਹਰੇਕ ਚੀਜ਼ ਦਾ ਹੋਊਗਾ ਹੀ ਹੋਊਗਾ, ਪਰ ਹਰੇਕ ਮਿਨਰਲ ਮਿਕਸਚਰ ਜਿਹੜੀ ਵੀ ਕੋਈ ਕੰਪਨੀ ਬਣਾਉਂਦੀ ਹੈ, ਕੋਈ ਵੀ ਕੰਪਨੀ ਲਾ ਲਓ, ਚਾਹੇ PDS ਦਾ ਲਾ ਲਓ, ਕਾਰਗਿਲ ਦਾ ਲਾ ਲਓ, ਬੀਰਵੈਕ ਦਾ ਲਾ ਲਓ, ਮੈਨਕਾਈਂਡ ਵਾਲਿਆਂ ਦਾ ਲਾ ਲਓ, ਹਰੇਕ ਕੰਪਨੀ ਦੀ ਫਾਰਮੂਲੇਸ਼ਨ ਆਪੋ ਆਪਣੀ ਹੁੰਦੀ ਆ, ਅੱਡੋ ਅੱਡ ਫਾਰਮੂਲੇਸ਼ਨ ਹੁੰਦੀ ਆ। ਕੋਈ ਕੰਪਨੀ ਕਿਸੇ ਹੋਰ ਤਰ੍ਹਾਂ ਦਾ ਜਾਂ ਆਪਣਾ ਲਾ ਲਓ ਪ੍ਰੋਟੀਨ ਜਾਂ ਕੰਪਨੀ ਦਾ ਵਰਤਦੇ ਨੇਗੇ। ਕੰਪਨੀ ਦੀ ਫਾਰਮੂਲੇਸ਼ਨ ਬਈ ਅੱਡੋ ਅੱਡ ਹੁੰਦੀ ਆ, ਜਿਹਨੂੰ ਆਪਾਂ ਕਹਿ ਦਿੰਦੇ ਆ ਧਾਤਾਂ ਕਹਿ ਦਿੰਦੇ ਆਗੇ ਜਾਂ ਮਿਨਰਲ ਲਾ ਲਓ। ਹਰੇਕ ਕੰਪਨੀ ਅੱਡੋ ਅੱਡ ਧਾਤਾਂ ਜਾਂ ਮਿਨਰਲ ਅੱਡੋ ਅੱਡ ਤਰ੍ਹਾਂ ਦੇ ਪਾਉਂਦੇ ਹੈਗੇ। ਜਿਵੇਂ ਹੁਣ ਰੈਪਰੋਮਿਨ ਲਾ ਲਓ, ਉਹ 'ਚ ਮੈਗਾ 3 ਹੁੰਦਾ। ਆਮ ਆਪਾਂ ਨਾਰਮਲ ਪਾਊਡਰ ਲਈਏ, ਜੇ ਮਿਨਰਲ ਮਿਕਸਚਰ ਲਈਏ, ਉਹਦੇ 'ਚ ਨਹੀਂ ਹੁੰਦਾ ਮੈਗਾ 3, ਜਿਹੜਾ ਸਾਰਿਆਂ ਨਾਲੋਂ ਵੱਧ ਹੈਲਪਫੁੱਲ ਹੁੰਦਾ ਗਾ ਪਸ਼ੂ ਨੂੰ ਕਨਸੀਵ ਕਰਾਉਣ ਲਈ। ਇਸ ਕਰਕੇ ਵੀ 2-3 ਮਹੀਨੇ ਕੋਈ ਵੀ ਕੰਪਨੀ ਦਾ ਤੁਸੀਂ ਮਿਨਰਲ ਮਿਕਸਚਰ ਵਰਤਦੇ ਹੋਗੇ, 2-3 ਮਹੀਨਿਆਂ ਬਾਅਦ ਉਹਨੂੰ ਚੇਂਜ ਕਰ ਲਿਆ ਕਰੋ। ਜਿਵੇਂ ਹੁਣ ਆਪਣੇ ਇਦੋਂ ਪਹਿਲਾਂ ਚੱਲੀ ਜਾਂਦਾ ਸੀਗਾ ਮੁੱਠੀ ਪਾਊਡਰ, ਜਿਹਨੂੰ ਆਪਣੇ ਆਮ ਹਰੇਕ ਹੀ ਜਾਣਦਾ ਹੀ ਆ ਵੀ ਮੁੱਠੀ ਪਾਊਡਰ। ਹੁਣ ਇਦੋਂ ਗਾਹਾਂ ਆਪਾਂ ਆਰਡਰ ਕਰਿਆ ਗਾ PDS ਦਾ ਕਰਿਆ ਗਾ, ਤੇ ਇਹ ਇਦੋਂ ਗਾਹਾਂ PDS ਵਾਲਿਆਂ ਦਾ ਚੱਲੀ ਜਾਊਗਾ 3-4 ਮਹੀਨੇ, ਉਦੋਂ ਬਾਅਦ ਚ ਫਿਰ ਕੋਈ ਹੋਰ ਚੇਂਜ ਕਰ ਲਾਂਗੇ ਹਨਾ, ਇਦੋਂ ਵੀ ਵਧੀਆ ਬ੍ਰਾਂਡ ਆਇਆ ਜੇ ਉਹ ਚਲਾ ਲਾਂਗੇ ਆਪਾਂ। ਇਸ ਕਰਕੇ ਸਾਰਿਆਂ ਨਾਲੋਂ ਵੱਧ ਮਿਨਰਲ ਮਿਕਸਚਰ ਦਾ। ਤੇ ਬਾਕੀ ਬਈ ਮੈਨੇਜਮੈਂਟ ਵੀ ਆਪਦੀ ਸਹੀ ਰੱਖੋ, ਤੇ ਜਦੋਂ ਪਸ਼ੂ ਹੀਟ 'ਚ ਆਉਂਦਾ ਗਾ ਉਹਦਾ ਪ੍ਰੋਪਰ ਰਿਕਾਰਡ ਰੱਖੋ, ਪਸ਼ੂ ਕਦੋਂ ਬੋਲਿਆ, ਕਿੰਨਾ ਟਾਈਮ ਪਸ਼ੂ ਹੀਟ ਰੱਖਦਾ, ਕਦੋਂ ਪਸ਼ੂ ਹੀਟ ਤੋੜਦਾ ਗਾ। ਤੇ ਆਪਦਾ ਵਧੀਆ ਫਰੈਸ਼ ਸੀਮਨ ਵਰਤਿਆ ਕਰੋ ਤੇ ਵਧੀਆ ਸਲਾਹਕਾਰ ਤੇ ਜਾਣਕਾਰ ਬੰਦੇ ਤੋਂ ਸੀਮਨ ਲਵਾਇਆ ਕਰੋ ਪਸ਼ੂ ਦੇ। ਇਹ ਨਾ ਹੋਵੇ ਵੀ ਤੁਹਾਡੇ ਫੀਲਡ 'ਚ ਕੋਈ ਜਮਾਂ ਨਵਾਂ ਹੀ ਬੰਦਾ, ਹਜੇ ਉਹਨੂੰ ਨੌਲੇਜ ਹੀ ਨਾ ਹੋਵੇ AI ਕਰਨ ਦੀ, ਤੁਸੀਂ ਉਹਨੂੰ ਸੱਦ ਰਹੇ ਹੋਗੇ ਤੇ ਉਹਦੇ ਕੋਲੇ ਸੀਮਨ ਵੀ ਬਾਹਲਾ ਜ਼ਿਆਦਾ ਪੁਰਾਣਾ ਹੋਵੇ। ਕਈ ਵਾਰੀ ਬਾਹਲਿਆਂ ਦੇ ਕੀ ਹੁੰਦਾ ਗਾ, ਚਲੋ ਹੁਣ ਤਾਂ ਇਹੋ ਜਿਹਾ ਨਹੀਂ ਕੁਛ ਹੁੰਦਾ, ਪਹਿਲਾਂ ਸੀਗਾ, ਪਹਿਲਾਂ ਗੈਸ ਪਵਾਉਣ ਤੋਂ ਬਾਹਲਾ ਜ਼ਿਆਦਾ ਚੱਲਦੇ ਸੀਗੇ ਕੰਟੇਨਰਾਂ 'ਚ, ਉਹ ਕੰਟੇਨਰ ਡਰਾਈ ਹੋ ਜਾਂਦਾ, ਜਦੋਂ ਸੀਮਨ ਨੂੰ ਸ਼ੌਕ ਲੱਗ ਜਾਂਦਾ ਸਾਰਾ ਸੀਮਨ ਡੈੱਡ ਹੋ ਜਾਂਦਾ, ਚੱਕ ਚੱਕ ਉਹੀ ਭਰੀ ਜਾਂਦੇ ਸੀਗੇ। ਉਹਦੇ ਕਰਕੇ ਵੀ ਕੰਜ਼ੰਪਸ਼ਨ ਰੇਟ ਜਮੀ ਨਹੀਂ, ਉਹ ਕੰਜ਼ੰਪਸ਼ਨ ਰੇਟ ਕਿੱਥੋਂ ਬਣੇ, ਸਗੋਂ ਦੀ ਪਸ਼ੂ ਵੀ ਖਰਾਬ ਹੋ ਜਾਂਦਾ ਉਹ ਚੀਜ਼ ਨਾਲ। ਤੇ ਇਸ ਕਰਕੇ ਬਸ ਇਹ ਚੀਜ਼ਾਂ ਦਾ ਆਪਦਾ ਧਿਆਨ ਰੱਖਿਆ ਕਰੋ, ਆਪਦੀ ਦੱਬ ਕੇ ਮਿਹਨਤ ਕਰੋ। ਬਾਕੀ ਕੋਈ ਵੀ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈਗੀ ਤਾਂ ਮੇਰਾ ਨੰਬਰ ਲੱਗਿਆ ਹੋਇਆ ਹੈਗਾ ਉੱਪਰ, ਤੇ ਉਹ 'ਤੇ ਤੁਸੀਂ ਮੈਸੇਜ ਕਰ ਸਕਦੇ ਹੋਗੇ WhatsApp 'ਤੇ, ਉਸੇ ਨੰਬਰ 'ਤੇ WhatsApp ਚੱਲਦਾ ਗਾ, ਤੇ ਕੋਈ ਵੀ ਨੌਲੇਜ ਲੈਣੀ ਹੋਵੇ ਉੱਥੋਂ ਵੀ ਲੈ ਸਕਦੇ ਹੋਗੇ।
ਡਿਸਕ੍ਰਿਪਸ਼ਨ 'ਚ ਵੀ।
ਹਾਂ, ਡਿਸਕ੍ਰਿਪਸ਼ਨ 'ਚ ਨੰਬਰ ਲੱਗਿਆ ਹੋਇਆ ਗਾ। ਤੇ ਬਾਕੀ ਬਈ ਹਨਾ ਆਪੋ ਬਸ ਆਪਦੀ ਮਿਹਨਤ ਕਰੋ ਦੱਬ ਕੇ, ਆਪਦੇ ਜਾਨਵਰ ਸਾਂਭੋ, ਵਧੀਆ ਕੰਮ ਆ ਇਹ।
ਵਧੀਆ ਕਿੱਤਾ ਹੈਗਾ ਇੱਕ ਹਿਸਾਬ ਦਾ, ਸਾਈਡ ਬਿਜ਼ਨਸ ਵਧੀਆ ਹੈਗਾ ਖੇਤੀ ਨਾਲ। ਹੁਣ ਆਪਾਂ ਵੀ ਖੇਤੀ ਕਰਦੇ ਆਂਗੇ, ਖੇਤੀ ਦੇ ਨਾਲ ਨਾਲ ਇਹਨਾਂ ਨੂੰ ਸਾਂਭਦੇ ਆਂਗੇ। ਚਲੋ ਵਧੀਆ, ਆਪਾਂ ਨੂੰ ਆਮਦਨ ਵੀ ਵਧੀਆ ਤੇ ਬਾਕੀ ਜੀ ਲੱਗਿਆ ਰਹਿੰਦਾ। ਵਿਹਲਿਆਂ ਦਾ ਤਾਂ ਊਈਂ ਨਹੀਂ ਦਿਨ ਲੰਘਦਾ ਗਾ, ਇਹਨਾਂ ਨਾਲ ਜੀ ਲੱਗਿਆ ਰਹਿੰਦਾ, ਮੋਹ ਪਿਆ ਹੋਇਆ ਇਹਨਾਂ ਨਾਲ। ਕਿਤੇ ਮਰਜ਼ੀ ਹੋਈਏ, ਬਾਹਰ ਵੀ ਵਗ ਜਾਈਏ ਤਾਂ ਵੀ ਧਿਆਨ ਇਹਨਾਂ 'ਚ ਹੀ ਰਹਿੰਦਾ ਵੀ ਯਾਰ ਚੱਲੀਏ ਛੇਤੀ, ਕਿਤੇ ਬੈਠੇ ਹੋਈਏ ਵੀ ਜਾ ਕੇ ਯਾਰ ਸਾਂਭਾਂਗੇ, ਦੇਖਦੇ ਆਂ। ਬਾਕੀ ਬਈ ਵਧੀਆ ਤੋਂ ਵਧੀਆ ਹਨਾ ਸੀਮਨ ਵਰਤੋ, ਆਪਦੀ ਬਰੀਡ ਸੁਧਾਰੋ ਪਸ਼ੂਆਂ ਦੀ। ਜਿੰਨੀ ਚੰਗੀ ਬਰੀਡ ਹੋਊਗੀ, ਆਪਾਂ ਬਰੀਡ ਇੰਪਰੂਵਮੈਂਟ ਕਰਾਂਗੇ, ਉਨੀ ਜ਼ਿਆਦਾ ਆਪਾਂ ਨੂੰ ਪ੍ਰੋਫਿਟ ਹੈਗਾ। ਬਾਹਲੇ ਪਸ਼ੂਆਂ ਦੀ ਇਹ ਨਾ ਹੋਵੇ ਵੀ ਤੁਸੀਂ ਪਸ਼ੂਆਂ ਦੀ ਗਿਣਤੀ ਨਾ ਵਧਾਓ, ਗਿਣਤੀ ਘਟਾਓ, ਦੁੱਧ ਵਧਾਓ। ਆਪਣੇ ਵੀ ਪਹਿਲਾਂ ਇਹੀ ਹਾਲ ਸੀਗਾ, ਅੱਜ ਤੋਂ 3 ਕੁ ਸਾਲ ਦੇ ਪਹਿਲਾਂ ਦੀ ਮੈਂ ਗੱਲ ਕਰਾਂ, ਆਪਣੇ ਜਾਨਵਰ ਬਹੁਤ ਜ਼ਿਆਦੇ ਸੀਗੇ ਤੇ ਦੁੱਧ ਦੀ ਪ੍ਰੋਡਕਸ਼ਨ ਹੁੰਦੀ ਨਹੀਂ ਸੀ, ਸਾਂਭਣੇ ਵੀ ਔਖੇ ਸੀਗੇ ਤੇ ਖਰਚਾ ਵੀ ਬਹੁਤ ਜ਼ਿਆਦਾ ਆ ਜਾਂਦਾ ਸੀ। ਕੁਛ ਆਪਣੇ ਥੋੜ੍ਹੀ ਜਿਹੀ ਜਗ੍ਹਾ ਦੀ ਵੀ ਸਮੱਸਿਆ ਗਈ ਤੇ ਪਸ਼ੂ ਵੀ ਬਹੁਤ ਤੰਗ ਹੁੰਦੇ ਸੀਗੇ। ਹੁਣ ਜਾਨਵਰ ਆਪਾਂ ਕਾਫੀ ਘਟਾ ਤੇ ਪਰ ਦੁੱਧ ਦੀ ਪ੍ਰੋਡਕਸ਼ਨ ਉਨੀ ਹੈਗੀ। ਪਹਿਲਾਂ ਆਪਣੇ ਹੁੰਦਾ ਸੀਗਾ ਮੱਝਾਂ 8-10 ਲੀਟਰ ਵਾਲੀਆਂ ਹੁੰਦੀਆਂ ਸੀਗੀਆਂ। ਹੁਣ ਚਲੋ ਪਰਮਾਤਮਾ ਦੀ ਕਿਰਪਾ ਨਾਲ ਵਧੀਆ, ਹੁਣ ਨਾਰਮਲ ਦਾਣੇ ਦੱਪੇ ਦੇ ਵੀ ਜਿਵੇਂ ਨਾਰਮਲ ਐਂ ਵਿੱਚ ਖੜੀਆਂ ਨੇਗੀਆਂ, ਕੋਈ ਬਾਹਲੀ ਜ਼ਿਆਦੇ ਵੀ ਧੱਕਾ ਨਹੀਂ ਕਰਨਾ ਪੈਂਦਾ ਗਾ। ਤੇ ਜਿਹੇ ਜਿਹੀ ਵੰਡਵਾਂ ਦਾਣਾ ਆਉਂਦਾ, ਉਸੇ ਦਾਣੇ 'ਤੇ 15-16 ਲੀਟਰ ਤੱਕ ਵਧੀਆ ਦੁੱਧ ਦੇਈ ਜਾਂਦੀਆਂ ਨੇਗੀਆਂ। ਤੇ ਜੇ ਬਰੀਡਰਾਂ ਵਾਂਗੂ ਆਪਾਂ ਪੂਰਾ ਸਾਰਾ ਕੁਛ ਹੀ ਪੂਰਾ ਕਰਕੇ ਇਹਨਾਂ ਦਾ ਪੂਰੀ ਮਿਹਨਤ ਜ਼ੋਰ ਲਾਉਣਾ ਹੋਵੇ, ਕਾੜੇ ਕੂੜੇ ਦੇਣੇ ਹੋਣ, ਫਿਰ 20 ਲੀਟਰ ਤੱਕ ਵੀ ਵਗ ਜਾਂਦੀਆਂ ਨੇਗੀਆਂ। ਬਸ ਬਰੀਡ 'ਤੇ ਆਪਦਾ ਫੋਕਸ ਕਰੋ, ਬਰੀਡ ਇੰਪਰੂਵਮੈਂਟ ਕਰੋ। ਜੇ ਬਰੀਡ ਇੰਪਰੂਵਮੈਂਟ ਕਰੋਗੇ, ਉਨੀ ਜ਼ਿਆਦਾ ਪ੍ਰੋਫਿਟ ਆ, ਪੈਸੇ ਹੀ ਪੈਸਾ ਫਿਰ ਤਾਂ ਐਂ ਮੰਨ ਲਓ। ਜੇ ਬੰਦਾ ਬਰੀਡ ਸੁਧਾਰਦਾ ਗਾ, ਚੰਗੇ ਤੁਹਾਡੇ ਕੋਲੇ ਜਾਨਵਰ ਤਿਆਰ ਹੋਣਗੇ, ਚੰਗੇ ਬੱਚੇ ਦੇਣਗੀਆਂ ਉਹ ਤੇ ਚੰਗੇ ਰੁਪਈਆਂ ਦੀ ਬੱਚੇ ਸੇਲ ਹੋਣਗੇ। ਆਪਣੇ ਹੁਣ ਵਿੱਚ ਚਲੋ ਚਾਰ ਪੰਜ ਮੱਝਾਂ ਜਿਹੜੀਆਂ ਵਧੀਆ ਦੁੱਧ ਕੱਢਦੀਆਂ ਨੇਗੀਆਂ, ਵੈਸੇ ਆਪਾਂ ਕਦੇ ਲਾਈਵ ਲੂਈਵ ਐਂ ਲਾਇਆ ਨਹੀਂ ਹੈਗਾ, ਨਾ ਹੀ ਕਦੇ ਚਵਾਈਆਂ ਨੇਗੀਆਂ, ਪਰ ਜਿੰਨੇ ਕੁ ਯਾਰ ਮਿੱਤਰ ਹੈਗੇ ਨੇਗੇ ਟੱਚ 'ਚ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈਗਾ। ਬੱਚੇ ਜੇ ਵੇਚਣੇ ਵੀ ਹੁੰਦੇ ਨੇਗੇ ਤਾਂ ਵਧੀਆ ਸੇਲ ਆਊਟ ਹੋ ਜਾਂਦੇ ਆ, ਚੰਗੇ ਰੁਪਈਆਂ ਦੇ ਹੋ ਜਾਂਦੇ ਨੇਗੇ। ਬਸ ਮਿਹਨਤ ਕਰੋ ਦੱਬ ਕੇ, ਮਿਹਨਤ ਨੂੰ ਰੰਗ ਭਾਗ ਨੇਗੇ। ਜੇ ਮਿਹਨਤ ਕਰਾਂਗੇ ਫੇਰ ਹੀ ਪ੍ਰਮਾਤਮਾ ਫਲ ਲਾਊਗਾ। ਓਕੇ ਜੀ।
ਠੀਕ ਹੈ ਬਾਈ।
ਹਾਂਜੀ, ਤੇ ਇਹ ਹੈਗੀ ਸੀਗੀ ਆਪਣੀ ਅੱਜ ਦੀ ਵੀਡੀਓ। ਪ੍ਰਭਵੀਰ ਜੀ ਨੇ ਤੁਹਾਨੂੰ ਦੱਸਿਆ ਹਨਾ, ਪੂਰੀ ਇਨਫੋਰਮੇਸ਼ਨ ਦਿੱਤੀ ਆ, AI ਬਾਰੇ ਵੀ ਦੱਸਿਆ ਵੀ ਵਧੀਆ ਵੈਲ ਕੁਆਲੀਫਾਈਡ ਡਾਕਟਰ ਤੋਂ ਹਨਾ ਆਪਣੇ ਜਾਨਵਰ ਆ ਜਿਹੜੇ ਚੈੱਕ ਕਰਵਾਇਆ ਕਰੋ, ਤੇ ਬਾਕੀ ਰਿਪੀਟਰ ਦੀ ਸਮੱਸਿਆ ਬਾਰੇ ਵੀ ਉਹਨੇ ਸਾਰਾ ਡਿਸਕਸ ਕੀਤਾ ਸੀਗਾ ਵਿੱਚ। ਤੇ I hope ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੀ ਹੋਣੀ ਆ, ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ, ਤੇ ਸਾਡੀਆਂ ਵੀਡੀਓਜ਼ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਇਹ ਵੀ ਜ਼ਰੂਰ ਦੱਸਿਆ ਕਰੋ। ਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ ਕਿਸੇ ਨਵੀਂ ਇਨਫੋਰਮੇਸ਼ਨ ਦੇ ਨਾਲ। ਤਦ ਤੱਕ ਲਈ ਬਾਏ ਬਾਏ।